ਵਾਲਿਓ, ਜੋ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ, ਗੁਣਵੰਤੀ ਗੁਣ ਵਿਥਰੈ ਅਉਗੁਣਵੰਤੀ ਝੂਰ। ਆਪਾਂ ਸਾਰੇ ਜਿੰਨੇ ਵੀ ਜੀਵ ਹਾਂ, ਚਾਹੇ ਕੋਈ ਮਨੁੱਖ ਹੈ ਚਾਹੇ ਇਸਤਰੀ ਹੈ, ਉਹ ਪ੍ਰਮਾਤਮਾ ਸਾਡਾ ਪਿਤਾ ਹੈ, ਪਤੀ ਹੈ, ਸਭ ਕੁਝ ਹੈ। ਇਹ ਸ਼ਬਦ ਦੇ ਅੰਦਰ ਉਦਾਹਰਨ ਦੇ ਤੌਰ ਤੇ ਸਮਝਾਇਆ ਗਿਆ ਹੈ। ਉਹ ਪ੍ਰਮਾਤਮਾ ਸਾਡਾ ਪਤੀ ਹੈ, ਗੁਣਵੰਤੀ ਗੁਣ ਵਿਥਰੈ, ਤੇ ਅਸੀਂ ਉਹਦੀਆਂ ਜੀਵ ਇਸਤਰੀਆਂ ਵਾਂ। ਗੁਣਵੰਤੀ ਜਿਹੜੇ ਗੁਣਾਵਾਨ ਨੇ, ਨਾਮ ਸਿਮਰਨ ਕਰਦੇ ਨੇ, ਚੰਗੇ ਕਰਮ ਕਰਦੇ ਨੇ, ਸੇਵਾ ਕਰਦੇ ਨੇ, ਗੁਣ ਵਿਥਰੈ। ਉਹ ਕੀ ਕਰਦੇ ਨੇ? ਗੁਣਾਂ ਦੀ ਪਾਲਣਾ ਕਰਦੇ ਨੇ, ਗੁਣਾਂ ਨੂੰ ਇਕੱਠਿਆਂ ਕਰਦੇ ਨੇ, ਗੁਣਾਂ ਦੀ ਸੰਭਾਲ ਕਰਦੇ ਨੇ ਤੇ ਪ੍ਰਮਾਤਮਾ ਦੇ ਨਾਲ ਜੁੜੇ ਰਹਿੰਦੇ ਨੇ। ਔਗੁਣਵੰਤੀ ਝੂਰ, ਤੇ ਜਿਹੜੇ ਰੱਬ ਨਾਲੋਂ ਟੁੱਟੇ ਨੇ, ਔਗੁਣਵੰਤੀ ਜਿਨ੍ਹਾਂ ਦੇ ਵਿੱਚ ਕੋਈ ਗੁਣ ਨਹੀਂ, ਨਾ ਨਾਮ ਸਿਮਰਦੇ ਨੇ, ਨਾ ਸੇਵਾ ਕਰਦੇ ਨੇ, ਉਹ ਸੰਸਾਰ ਦੇ ਅੰਦਰ ਝੂਰ, ਭਾਵ ਕਿ ਹਰ ਵੇਲੇ ਝੁਰਦੇ ਰਹਿੰਦੇ ਨੇ, ਤ੍ਰਿਸ਼ਨਾ ਲੱਗੀ ਰਹਿੰਦੀ ਹੈ, ਲੋਭ ਲੱਗਾ ਰਹਿੰਦਾ ਹੈ। ਜੇ ਲੋੜੈ ਵਰ ਕਾਮਣੀ ਨੈ ਮਿਲਿਐ ਫਿਰ ਕੂਰ। ਜੇ ਅਸੀਂ ਭਾਲਦੇ ਹਾਂ ਨਾ ਕਿ ਸਾਨੂੰ ਪਰਮਾਤਮਾ ਮਿਲ ਜਾਵੇ, ਪਰਮਾਤਮਾ ਦੀ ਮਿਹਰ ਸਾਡੇ ਤੇ ਹੋ ਜਾਵੇ, ਨਹਿ ਮਿਲਿਐ ਕੂਰ, ਮਾੜੇ ਕੰਮਾਂ ਦੇ ਨਾਲ ਮੋਹ ਵਿੱਚ ਪਿਆ, ਲਾਲਚ ਵਿੱਚ ਪਿਆ, ਉਹ ਰੱਬ ਦੀ ਬਖਸ਼ਿਸ਼ਾਂ ਨੂੰ ਨਹੀਂ ਮਿਲਣੀ। ਨਾ ਬੇੜੀ ਨਾ ਤੁਲਹੜਾ। ਆਪਾਂ ਕਹਿ ਦਿੰਦੇ ਹਾਂ ਇਹ ਸੰਸਾਰ ਭਵਜਲ ਸਾਗਰ ਹੈ, ਸਮੁੰਦਰ ਦੀ ਨਿਆਈ ਹੈ। ਇਸ ਸੰਸਾਰ ਦੇ ਵਿੱਚ ਨਾ ਸਾਡੇ ਕੋਲ ਬੇੜੀ ਹੈ ਤੇ ਨਾ ਹੀ ਤੁਲਹੜਾ। ਤੁਲਹੜਾ ਕੀ ਹੁੰਦਾ ਹੈ? ਚੱਪੂ ਕਹਿ ਲਓ, ਜਿਹਦੇ ਨਾਲ ਆਪਾਂ ਬੇੜੀ ਨੂੰ ਧੱਕਦੇ ਹਾਂ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਫਿਰ ਦੂਰ। ਨਾ ਹੀ ਅਸੀਂ ਉਹਨੂੰ ਪਾਉਣ ਦਾ ਯਤਨ ਕਰ ਰਹੇ ਹਾਂ ਜਿਹੜਾ ਪਰਮਾਤਮਾ ਅਸੀਂ ਦੂਰ ਕਰ ਦਿੱਤਾ ਹੈ। ਤੇ ਜੇ ਉਹਨੂੰ ਪਾਉਣ ਵਾਸਤੇ ਜੇ ਸ਼ਬਦ ਨੂੰ ਸਮਝੀਏ ਕਿ ਸਾਨੂੰ ਕਿਹੜੀ ਬੇੜੀ ਚਾਹੀਦੀ ਹੈ, ਕਿਹੜਾ ਤੁਲਹੜਾ ਚਾਹੀਦਾ ਹੈ, ਸਾਨੂੰ ਚਾਹੀਦਾ ਹੈ ਚੰਗੇ ਕਰਮਾਂ ਦੀ ਬੇੜੀ ਤੇ ਨਾਮ ਦਾ ਤੁਲਹੜਾ। ਭਾਵ ਕਿ ਨਾਮ ਦਾ ਚੱਪੂ, ਉਸ ਦੇ ਨਾਲ ਇਸ ਸੰਸਾਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਮੇਰੇ ਠਾਕੁਰ ਪੂਰਾ ਤਖਤ ਅਡੋਲ, ਉਹ ਪਰਮਾਤਮਾ ਦਾ ਤਖਤ ਹਰ ਵੇਲੇ ਅਡੋਲ ਹੈ, ਉਹ ਸਰਬ ਕਲਾ ਵਿਆਪਕ ਹੈ। ਗੁਰਮੁਖ ਪੂਰਾ ਜੇ ਕਰੈ ਪਾਈਐ ਸਾਚਾ ਤੋਲ। ਜੇ ਉਹ ਪੂਰੇ ਦੀ ਮਿਹਰ ਹੋ ਜਾਵੇ ਤਾਂ ਹੀ ਹਰ ਥਾਂ ਉਹ ਸਾਨੂੰ ਸੱਚਾ ਨਜ਼ਰ ਆਵੇਗਾ।
ਰਹਾਉ। ਪ੍ਰਭ ਹਰ ਮੰਦਰ ਸੋਹਣਾ ਤਿਸ ਮੈ ਮਾਨਕ ਲਾਲ। ਹਰ ਮੰਦਰ ਉਹ ਹਰੀ ਦਾ ਮੰਦਰ ਬਣ ਜਾਂਦਾ ਹੈ ਜਿੱਥੇ ਨਾਮ ਵਜੇ, ਗੁਰੂ ਦੀ ਕਿਰਪਾ ਵਸ ਜਾਵੇ, ਉਹ ਸੋਹਣਾ ਲੱਗਣ ਜਾਂਦਾ ਹੈ। ਤਿਸ ਮੈ ਮਾਣਕ ਲਾਲ, ਉਹ ਹਿਰਦੇ ਘਰ ਦੇ ਵਿੱਚ ਉਹ ਥਾਂ ਤੇ ਲਾਲ ਜੜੇ ਜਾਂਦੇ ਨੇ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਰਸਾਲ, ਉਹ ਸੋਨੇ ਵਰਗਾ ਹੋ ਜਾਂਦਾ ਹੈ, ਮੋਤੀ ਹੀਰੇ ਦੇ ਚਾਰੇ ਪਾਸੇ ਹੋ ਜਾਂਦੇ ਨੇ। ਬਿਨ ਪੌੜੀ ਗੜ ਕਿਉਂ ਚੜੈ, ਜਿਵੇਂ ਆਪਾਂ ਕਿਸੇ ਕਿਲੇ ਤੇ ਚੜ੍ਹਨਾ ਹੋਵੇ, ਗੜ ਤੋਂ ਭਾਵ ਹੈ ਕਿਲਾ, ਤੇ ਸਾਨੂੰ ਪੌੜੀ ਦਾ ਸਹਾਰਾ ਲੈਣਾ ਪਏਗਾ। ਬਿਨ ਪੌੜੀ ਗੜ ਕਿਉਂ ਚੜੈ, ਗੁਰ ਹਰ ਧਿਆਨ ਨਿਹਾਲ। ਇਸੇ ਤਰ੍ਹਾਂ ਹੀ ਜੇ ਅਸੀਂ ਗੁਰੂ ਨੂੰ ਦੇਖਣਾ ਹੈ, ਨਾਲ ਮਹਿਸੂਸ ਕਰਨਾ ਹੈ, ਸਹਾਈ ਭਾਲਣਾ ਹੈ, ਤੇ ਸਾਨੂੰ ਧਿਆਨ ਲਾਉਣਾ ਪਵੇਗਾ। ਗੁਰ ਹਰ ਧਿਆਨ ਨਿਹਾਲ, ਧਿਆਨ ਲਾਇਆ ਹੀ ਅਸੀਂ ਨਿਹਾਲ ਹੋ ਸਕਨੇ ਹਾਂ। ਗੁਰ ਪੌੜੀ ਬੇੜੇ ਗੁਰ, ਉਹ ਪਰਮਾਤਮਾ ਹੀ ਪੌੜੀ ਹੈ, ਪਰਮਾਤਮਾ ਦਾ ਨਾਮ ਹੀ ਬੇੜੀ ਹੈ। ਗੁਰ ਤੁਲਹਾ, ਗੁਰੂ ਹੀ ਤੁਲਹਾ ਹੈ, ਭਾਵ ਕਿ ਜਿਹੜਾ ਚੱਪੂ ਨਾਮ ਨੂੰ ਪਾਰ ਲੰਘਾਉਂਦਾ ਹੈ। ਹਰ ਨਾਉ, ਇਹ ਸਾਰਾ ਕੁਝ ਦਾ ਨਾਮ ਸਿਮਰਨ, ਚੰਗੇ ਕਰਮ ਹੀ ਸਭ ਕੁਝ ਹੈ। ਗੁਰ ਸਰ ਸਾਗਰ ਬੋਹਿਤੈ, ਗੁਰ ਤੀਰਥ ਦਰਿਆਓ। ਗੁਰੂ ਹੀ ਸਾਗਰ ਹੈ ਤੇ ਗੁਰੂ ਹੀ ਤੀਰਥ ਹੈ। ਜੇ ਤਿਸ ਭਾਵੈ ਉਜਲੀ ਸਤ ਸਰ ਨਾਵਣ ਜਾਓ। ਉਜਲੀ ਤੋਂ ਭਾਵ ਹੈ ਜੇ ਕਿਸੇ ਮਨੁੱਖ ਨੂੰ ਚੰਗੀ ਮੱਤ ਆ ਜਾਵੇ, ਸੁਚੱਜੀ ਮੱਤ ਆ ਜਾਵੇ, ਜੇ ਤਿਸ ਭਾਵੈ ਉਜਲੀ ਉੱਚੀ ਮੱਤ ਆ ਜਾਵੇ, ਸਤ ਸਰ ਨਾਵਣ ਜਾਓ, ਹਰ ਵੇਲੇ ਉਹ ਨਾਮ ਦੇ ਤੀਰਥ ਵਿੱਚ ਨਹਾ ਲੈਂਦਾ ਹੈ। ਗੁਰ ਸਰ ਸਾਗਰ ਬੋਹਿਤੈ, ਗੁਰ ਤੀਰਥ ਨਾਉ, ਇਹ ਸਭ ਕੁਝ ਪ੍ਰਮਾਤਮਾ ਦਾ ਹੀ ਤੀਰਥ ਹੈ। ਪੂਰੋ ਪੂਰੋ ਆਖੀਐ ਪੂਰਾ ਤਖਤ ਨਿਵਾਸ, ਉਹ ਹਰ ਵੇਲੇ ਪੂਰਾ ਹੈ। ਆਪਾਂ ਅਧੂਰੇ ਆ, ਅਸੀਂ ਨਾਮ ਤੋਂ ਸੱਖਣੇ ਆ, ਸਾਡੀ ਪੂਰਤੀ ਨਹੀਂ ਹੁੰਦੀ, ਨਾ ਸਾਡੀ ਸਾਧਨਾ ਦੀ ਪੂਰਤੀ ਹੁੰਦੀ ਹੈ, ਨਾ ਸਾਡੀਆਂ ਡਿਮਾਂਡਾਂ ਦੀ, ਸਾਡੀ ਇੱਛਾਵਾਂ ਦੀ ਪੂਰਤੀ ਹੁੰਦੀ ਹੈ। ਪੂਰੋ ਪੂਰਾ ਆਖੀਏ, ਸਿਰਫ ਸੰਸਾਰ ਦੇ ਅੰਦਰ ਉਹ ਪਰਮਾਤਮਾ ਹੀ ਪੂਰਾ ਹੈ। ਪੂਰਾ ਤਖਤ ਨਿਵਾਸ, ਤੇ ਪੂਰੇ ਦਾ ਸੰਸਾਰ ਦੇ ਵਿੱਚ ਤਖਤ ਨਿਵਾਸਿਆ ਹੋਇਆ ਹੈ। ਪੂਰਾ ਥਾਨ ਸੁਹਾਵਣਾ, ਪੂਰਾ ਆਸ ਨਿਰਾਸ, ਉਹ ਪੂਰੇ ਦੇ ਨਾਲ ਜੁੜਿਆ, ਉਹਦੇ ਆਸ ਰੱਖਿਆ ਕੀ ਹੋਵੇਗਾ? ਆਸੈ ਨਾ ਨਾਮ ਨਿਰਾਸ, ਭਾਵ ਕਿ ਸਾਡੀਆਂ ਨਿਰਾਸ਼ਤਾਵਾਂ, ਸਾਡੇ ਦੁੱਖ ਦੂਰ ਹੋ ਜਾਣਗੇ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ, ਜੇ ਸਾਨੂੰ ਪੂਰਾ ਗੁਰੂ ਹੀ ਮਿਲ ਗਿਆ ਨਾਨਕ ਪੂਰਾ ਜੇ ਮਿਲੈ, ਜੇ ਸਾਡੇ ਤੇ ਮਿਹਰ ਹੋ ਗਈ, ਅਸੀਂ ਨਾਮ ਸਿਮਰਿਆ, ਚੰਗੇ ਕਰਮ ਕੀਤੇ, ਸੇਵਾ ਕੀਤੀ, ਉਹਦੀ ਮਿਹਰ ਸਾਡੇ ਤੇ ਹੋ ਗਈ। ਕਿਉਂ ਘਾਟੈ ਗੁਣਤਾਸ, ਫਿਰ ਸਾਡੇ ਅੰਦਰ ਸੰਸਾਰ ਦੇ ਅੰਦਰ ਰਹਿੰਦਿਆਂ ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣਾ। ਕਿਉਂ ਘਾਟੈ ਗੁਣਤਾਸ, ਜਦੋਂ ਉਹਦੀ ਮਿਹਰ ਹੋ ਗਈ, ਉਹਦੀ ਕਿਰਪਾ ਸਾਡੇ ਤੇ ਨਜ਼ਰ ਸਵੱਲੀ ਹੋ ਗਈ, ਫਿਰ ਸੰਸਾਰ ਵਿੱਚ, ਲੋਕ ਪਰਲੋਕ ਵਿੱਚ ਸਾਰੇ ਗੁਣਾਂ ਨੂੰ ਧਾਰਨੀ ਮਨੁੱਖ ਹੋ ਜਾਂਦਾ ਹੈ। ਪਾਤਸ਼ਾਹ ਕਿਰਪਾ ਕਰਨ, ਸੱਜੀ ਮੱਤਕ ਬਖਸ਼ਣ ਕਿ ਆਪ ਜੀ ਦੇ ਨਾਲ ਬਾਣੀ ਦੀ ਸਾਂਝ ਪਾਈ ਜਾਵੇ ਤੇ ਸੰਗਤ ਮਿਹਰ ਕਰੇ ਕਿ ਸੰਗਤ ਦੇ ਸਦਕਾ ਆਪਾਂ ਗੁਰਬਾਣੀ ਤੇ ਚੱਲਣ ਦਾ ਯਤਨ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।